ਹਾਏ, ਚ ਕਿਹੜੇ ਬਾਬੇ ਕੋਲ ਜਾਨੀ ਆ? ਮੇਰੇ ਤਾਂ ਕਾਲਜ ਚ ਰਾਤ ਦਾ ਕੁਛ ਹੋਈ ਜਾਂਦਾ, ਪਤਾ ਨੀ ਧਰਨ ਪੈ ਗਈ ਕੀ ਹੋ ਗਿਆ। ਹਾਏ ਹਾਏ, ਪਤਾ ਨੀ ਘਰੇ ਹੋਊਗਾ, ਪਤਾ ਨੀ ਨਾ ਬਹਿ ਜਾਣਾ। ਹਾਏ, ਮਾਂ ਮਰ ਗਈ ਨੀ। ਹਾਏ ਹਾਏ, ਵੱਖੀਆਂ ਬਲਾਈ ਦਰਦ ਹੋਈ ਜਾਂਦੀਆਂ ਨੇ। ਕਾਸ਼ ਕਿਆਰੀ ਪਾ ਰੱਖਿਆ, ਬਹਿ ਜਾਣਾ ਨੇ। ਹੁਣ ਲੱਤ ਫੜ ਲੈ ਵਿੱਚ ਖੇੜਿਆ।
ਕੌਣ ਆ?
ਆਏ ਵੇ ਮਰਨਿਆ ਵੇ, ਕੀ ਕਰੀ ਜਾਂਦਾ ਤੂੰ? ਹਾਏ
ਖੜੇ ਰਹੀ ਕਰਨਾ ਜਾਂ ਚਾਹ ਬਣਾ ਲਈ ਹੈਂ? ਤੂੰ ਕਿਵੇਂ ਹੈ ਜਵੇਗੀ ਆ ਕੇ?
ਵੇ ਮੈਂ ਤਾਂ ਮਰ ਗਈ ਵੇ।
ਕੰਨਿਆਣਾ ਨੂੰ ਨਾ ਹੋਣ ਵਾਲਾ ਹੋਰ।
ਵੇ ਤੇਰਾ ਬਹਿ ਜੇ ਬੇੜਾ ਮਰਨਿਆ, ਊਈਂ ਤੂੰ ਝੇਡਾ ਕਰੀ ਜਾਂਦਾ ਵੇ। ਮੈਂ ਤਾਂ
ਓਏ ਅਜੇ ਆਇਆ ਮੇਰਾ ਬਾਈ ਵੀ ਇਹ ਤੀਹ ਕੁ ਸਾਲ ਦਾ ਹੀ ਆ।
ਵੇ ਮਰਨਿਆ, ਮੇਰੀ ਗੱਲ ਸੁਣ।
ਹੂੰ।
ਮੈਂ ਕਰ ਰਹੀ ਹਾਂ ਪਹਿਲਾਂ ਦੀਵਾਲੀ ਦੀਆਂ ਸਫਾਈਆਂ।
ਅੱਛਾ।
ਫੇਰ ਪਤਾ ਨੀ ਭਰਾਵਾ ਖਾਦੇ ਪੀਤੇ ਨਾਲ ਹੋ ਗਿਆ।
ਹੂੰ।
ਮੇਰੇ ਤਾਂ ਕਾਲਜ ਚ ਬੁਰਾਈ ਉੱਠੀ ਜਾਂਦੀ ਐ ਤੇ ਦਰਦ ਹੋ ਜਾਂਦਾ ਆਹ ਪੱਖੇ ਦੇ ਥੱਲੇ।
ਅੱਛਾ।
ਮੇਰੇ ਤਾਂ ਧਰਨ ਦੇਖ।
ਉਹ ਤਾਂ ਭਈ ਮੈਂ ਧਰਨ ਦੇਖਣੀ ਛੱਡਤੀ ਬੁੜੀਆਂ ਦੇ।
ਵੇ ਦੇਖ, ਤੂੰ ਕਿਹੜਾ ਮੇਰਾ ਕੁਛ ਲਾ ਲੇਗਾ?
ਹੈਂ, ਤੇ ਕੁਛ ਮੈਂ ਰਾਤ ਬਾਹਲੀ ਪੀ ਗਿਆ ਸੀਗਾ, ਮੇਰਾ ਸਰੀਰ ਨਹੀਂ ਹਜੇ ਬਣਿਆ।
ਤੂੰ ਕਿਹੜਾ।
ਚਾਹ ਤੂੰ ਪੀ ਕੇ ਬਣੂਗਾ ਸਰੀਰ।
ਹਾਏ ਵੇ ਮਰਨਿਆ ਵੇ, ਤੇਰਾ ਤਾਂ ਸਰੀਰ ਬਣਦਾ ਹੀ ਨਹੀਂ, ਜਦੋਂ ਮਰਜ਼ੀ ਆਇਆ ਤੇਰੇ ਕੋਲੇ।
ਭੁੱਕੀ ਦਾ ਚਮਚਾ ਲਿਆਉਂ ਨਾਲ ਇੱਕ।
ਅੱਛਾ, ਪਹਿਲਾਂ ਮੈਂ ਭੁੱਕੀ ਲਿਆਉਂਦੀ, ਫਿਰ ਤੇਰੇ ਕੋਲੇ ਧਰਨ ਕਢਾਉਣ ਆਉਂਦੀ ਮੈਂ।
ਹੋਰ ਫਿਰ ਨਾਲ ਖਾ ਕੇ ਮਾੜੀ ਜੀ ਛੇਤੀ ਨਿਕਲ ਜਾਂਦੀ ਧਰਨ।
ਮੈਂ ਤੇਰੇ ਬਾਈ ਨੂੰ ਆਖਿਆ ਸੀ, ਮੈਂ ਮੈਨੂੰ ਉਹ ਬੇਬੇ ਕੋਲ ਲੈ ਜਾ।
ਹੂੰ। ਹੂੰ।
ਉਹ ਕਹਿੰਦਾ ਚਖੇੜਾ ਤੇਰਾ ਕਿਹੜਾ ਕੁਛ ਲਾ ਲੂਗਾ, ਤੂੰ ਉਸੇ ਨੂੰ ਦਿਖਾਇਆ।
ਉਹ ਆਏ ਆ।
ਮੈਂ ਪਿਚਕ ਪਿਚਕ ਜੇ ਲੱਗ ਜਾਊਂ, ਥੁੱਕੀ ਜਾਂਦਾ ਪਹਿਲਾਂ ਹੀ ਦਰਦ ਮੁਸ਼ਕ ਮਾਰਦੇ, ਜਰਦਾ ਬਲਾ ਹੀ ਖਾਨਾ ਤੂੰ ਤਾਂ।
ਆਹੋ ਵਾ, ਧਰਨ ਤਾਂ ਕੱਢ ਦੂੰਗਾ ਮੈਂ।
ਹਾਂ।
ਗੱਲ ਕਰ, ਇਹ ਚਾਰ ਵਾਰੀ ਕਢਾਉਣੀ ਪਊ।
ਹਾਏ ਵੇ ਵੇ ਮੈਂ ਤਾਂ ਚਾਰ ਕੀ, ਮੈਂ ਤਾਂ ਪੰਜ ਵਾਰੀ ਕਢਾ ਲੂੰਗੀ।
ਇਹਦਾ ਜਮੀ ਪਕਾ ਰੱਖੀ ਆ, ਇੰਨੀ ਕਾਹ ਨਾ ਪਕਾ ਲਈ।
ਮੈਂ ਤੈਨੂੰ ਦੱਸਿਆ ਜਾਨੀ ਆ, ਬਹਿ ਜਾਣਾ। ਸਫਾਈਆਂ ਕਰਦੀ ਸੀ, ਪੌੜੀ ਤੇ ਕਦੇ ਚੜ ਗਈ, ਕਦੇ ਉਤਰ ਗਈ, ਕਦੇ ਚੜ ਗਈ, ਕਦੇ ਉਤਰ ਗਈ। ਮੇਰਾ ਤਾਂ ਬੁਰਾ ਹਾਲ ਹੋ ਗਿਆ। ਲੈ ਮੇਰਾ ਤਾਂ ਧਰਨ ਦੇਖ, ਮੇਰਾ ਤਾਂ ਮੈਨੂੰ ਲੱਗਦਾ ਪਤਾ ਨੀ ਤਾਂ ਭਰਾਵਾ ਨਾੜਾਂ ਇਕੱਠੀਆਂ ਹੋ ਗਈਆਂ, ਪਤਾ ਨੀ ਧਰਨ ਪੱਕ ਗਈ, ਪਤਾ ਨੀ ਕੀ ਤਾਂ ਹੋ ਰਿਹਾ ਕੀ ਨਾ।
ਨਾੜਾਂ ਇਕੱਠੀਆਂ ਹੋ ਗਈਆਂ। ਇੱਕ ਤਾਂ ਤੂੰ ਐਂ ਕਰੀ, ਆਹੋ ਖਾ ਜਿਹੜੇ ਮੰਗਾ ਲਈ, ਕੀ ਕਹਿੰਦੇ ਹੁੰਦੇ ਉਹਨੂੰ ਜਿਹੜਾ ਭਿਉਂ ਕੇ ਜੇ ਪੀਂਦੇ ਹੁੰਦੇ ਨੇਗੇ?
ਗੂੰਦ ਕਚੀਰਾ।
ਗੂੰਦ ਕਤੀਰਾ ਠੰਡਾ ਹੁੰਦਾ, ਹੁਣ ਨਾੜਾਂ ਠੰਡੀਆਂ ਕਰ ਦੂ, ਅੰਦਰੋਂ ਗਰਮੈਸ਼ ਕੱਢ ਦੂ ਸਾਰੀ।
ਠੀਕ ਆ।
ਹੈਂ, ਤੜਕੇ ਸੁਨੇਹਾ ਨਿਰਣੇ ਕਾਲਜੇ ਦਹੀਂ ਪੀਆ ਕਰ ਇੱਕ ਉਹ।
ਵੇ ਉਹ ਤਾਂ ਮੈਂ ਕਰ ਲੂੰਗੀ, ਮੇਰਾ ਐਂ ਤਾਂ ਦੇਖ ਲੈ ਵੀ ਧਰਨ ਹੈਗੀ ਆ ਜਾਂ ਨਾ ਹੈਗੀ ਆ।
ਉਹ ਤਾਂ ਮੈਂ ਦੇਖ ਕੇ ਦੱਸ ਢਿੱਡ ਧਰਨ ਹੈਗੀ ਆ ਤੇਰੇ, ਧਰਨ ਕੱਢਣ ਵਾਲੀ ਆ ਤੇਰੇ।
ਚੱਲ ਫਿਰ ਧਰਨ ਕੱਢ ਦੇ, ਦੇਖ ਲਾ।
ਧਰਨ ਤੇਰੇ ਮਤਲਬ ਮਹੀਨਾ ਹੋ ਗਿਆ ਨਿਕਲੀ ਨਹੀਂ ਗਈ, ਮਹੀਨਾ ਹੋ ਗਿਆ ਉਹ ਧਰਨ ਪਈ ਨੂੰ।
ਪੱਕੀ ਪਈ ਆ ਭਰਾਵਾ ਮੇਰੇ ਤਾਂ ਕਿੱਦੇ ਦਾ ਨਾ, ਜਿਵੇਂ ਰੋਟੀ ਖਾ ਲੈਣੀ ਆ, ਰੋਟੀ ਨੂੰ ਪੁੱਤ ਦੀ ਕਾਲਜੇ ਤੇ ਪਈ ਰਹਿੰਦੀ ਆ, ਦਰਦ ਬਲਾ ਹੀ ਹੁੰਦਾ ਢਿੱਡ 'ਚ।
ਹੂੰ। ਮਹੀਨਾ ਸਾਰਾ ਹੋ ਗਿਆ ਦਰਦ ਹੁੰਦੇ ਨੂੰ।
ਵੇ ਉਹ ਤੂੰ ਤਾਂ ਪੁੱਛਾ ਕੱਢਣ ਲੱਗ ਗਿਆ।
ਫਿਰ ਉਹ ਮਹੀਨਾ ਹੋ ਗਿਆ।
ਚੌਦਾਂ ਨੰਬਰ ਦਾ ਆ ਤੇ ਤੂੰ ਧਰਨ ਦੇਖਦੇ ਮੇਰੀ।
ਮੈਨੂੰ ਨਾ ਫਿਰ ਮੈਨੂੰ ਦੱਸ ਦੇ ਵੀ ਨਹੀਂ ਮਹੀਨਾ ਹੋਇਆ।
ਹਾਏ ਵੇ।
ਹੋਇਆ ਨਹੀਂ ਮਹੀਨਾ?
ਵੇ ਮੈਂ ਕਿਹੜਾ ਇੱਥੇ ਕਣ ਪਾ ਕੇ ਲੈ ਕੇ ਆਈ ਆ, ਤੂੰ ਪੁੱਛਾ ਕੱਢਣ ਲੱਗ ਗਿਆ।
ਫਿਰ ਦੱਸ, ਮੈਂ ਤੈਨੂੰ ਦੱਸਤੀ ਗੱਲ ਵੀ ਤੈਨੂੰ ਮਹੀਨਾ ਹੋ ਗਿਆ ਬਿਲਕਦੀ ਨੂੰ।
ਹਾਏ।
ਪਹਿਲਾਂ ਮਿੱਠੀਆਂ ਖਿੱਲਾਂ ਖਾ ਲਾ।
ਵੇ ਚੌਦਾਂ ਮਿੱਠੀਆਂ ਖਿੱਲਾਂ ਦਾ।
ਦੀਵਾਲੀ ਕਿਵੇਂ ਲੰਘੀ ਫਿਰ ਐਤਕੀ?
ਦਵਾਈ ਤਾਂ ਭਰਾਵਾ ਬਸ ਵਧੀਆ ਲੰਘੀ, ਪਰਮਾਤਮਾ ਸਭ ਦੀ ਵਧੀਆ ਲੰਘਾਵੇ ਹੈ, ਇਹ ਤਿਉਹਾਰ ਵਧੀਆ ਸਭ ਦੇ ਆਉਣ।
ਹਾਂ,
ਤੇ ਗੱਲ ਕਰ, ਤਿਉਹਾਰ ਤਾਂ ਵਧੀਆ ਲੰਘਿਆ, ਤੇ ਆਹ ਜਿਹੜਾ ਕਾਲਜ ਚ ਮੇਰੇ ਤਾਂ ਪਤਾ ਤਾਂ ਭਰਾਵਾ ਮਠਿਆਈਆਂ ਖਰਾਬ ਆਉਣੀਆਂ ਨੇ।
ਮਠਿਆਈਆਂ ਖਰਾਬ ਹੋ ਗਈਆਂ ਨਾ।
ਹੈਂ, ਤੇਰੇ ਬਾਈ ਨੇ ਲਿਆਤੇ ਦੋ ਡੱਬੇ ਤੇ ਉਹੀ ਉਹਨਾਂ ਚੋਂ ਗੁਲਾਬ ਜਾਮਣਾ ਖਾਧੀਆਂ ਨੇ ਤੇ ਬਸ ਮੇਰੇ ਤਾਂ ਕਾਲ।
ਤੈਂ ਕੀ ਇਕੱਠੀ ਖਾਧੀ ਹੋਊਗੀ?
ਮੈਂ ਬਸ ਵੇ ਫਿਰ ਖਾਣ ਵਾਸਤੇ ਲਿਆਉਣੇ ਹੈਗੇ। ਮੈਂ ਬੜਾ ਹੋਵੇ।
ਪੜਾਕੇ ਪੜਾਕੇ ਪੜੂਕੇ ਵਧੀਆ ਪਾਏ ਜਵਾਕਾਂ ਨੇ?
ਬਥੇਰੇ ਪਾਏ ਆ, ਵਿੱਚ ਵਿੱਚ ਤਾਂ ਤੇਰੇ ਅੱਖਾਂ ਦੇ ਮੈਂ ਦੇਖਿਆ ਖਬਰਾਂ ਜੀਆਂ, ਲੋਕਾਂ ਨੇ ਹੱਥ ਮਚਾ ਲਏ, ਹੱਥ ਵੱਢੇ ਗਏ। ਉਹ ਜਿਹੜਾ ਉਹ ਮਾਰਦੇ ਹੁੰਦੇ ਨੇ ਆਏ ਜੇ ਕਰਕੇ ਆਏ ਜੇ ਪੈਪ ਜੀ, ਇਹੋ ਜਿਹਾ ਤਾਂ ਜਵਾਕਾਂ ਨੂੰ ਦਬਾਉਣਾ ਨਹੀਂ ਚਾਹੀਦਾ ਕਦੇ ਵੀ। ਭੜੂਕਾ ਜਾ ਨਾ ਵੇ ਭਰਾ, ਆਪਾਂ ਨੂੰ ਤਾਂ ਡਰ ਲੱਗਦਾ, ਤੋਬਾ ਤੋਬਾ, ਇਹੋ ਜਿਹੇ ਕਿੱਥੇ।
ਤੈਂ ਵੀ ਚਲਾਇਆ, ਤੈਂ ਵੀ ਚਲਾਇਆ ਸੀ ਕੋਈ ਪੜਾਕਾ?
ਜਵਾਕ ਜਵਾਕਾਂ ਵਾਸਤੇ ਜਵਾਕਾਂ ਵਾਸਤੇ ਲਿਆਤੇ ਸੀ ਪੰਜ ਸਾ ਪੰਜ ਪੰਜ ਛੇ ਸੌ ਦੇ ਪਟਾਕੇ ਜੀ।
ਹੁਣ ਮੇਰਾ ਬਾ ਮੇਰਾ ਬਾਈ ਤਾਂ ਚਲਾਉਂਦਾ ਹੀ ਨਹੀਂ ਮੇਰਾ ਬਾ ਮੇਰਾ ਬਾਈ ਤਾਂ ਚਲਾਉਂਦਾ ਹੀ ਨਹੀਂ ਹਨਾ।
ਬਈ ਹੁਣ ਕਿੱਥੇ ਉਮਰਾਂ ਨੇ ਭਰਾ ਪਟਾਕਿਆਂ ਵਾਲੀਆਂ ਆ, ਤੇਰੇ ਵਰਗੇ ਦੇ ਪਟਾਕੇ ਮੁੱਕੇ ਪਏ ਨੇ ਸਾਰੇ ਕਰਨ ਦੇਖਦੇ ਹੁਣ ਮੇਰੀ।
ਪੈਕਟ ਨੂੰ ਅੱਗ ਲਾ ਦੇ। ਪਹਿਲਾਂ ਬਹਿ ਜਾ।
ਹਾਂ।
ਨਾਲੇ ਤੇਰੇ ਵਾਸਤੇ ਮੈਂ ਮਠਿਆਈ ਲਿਆਇਆ ਸੀਗਾ, ਨਾਲੇ ਲਿਆਇਆ ਸੀ ਮੈਂ ਤੇਰੇ ਵਾਸਤੇ ਪੜਾਕੇ।
ਹਾਂ। ਬਈ ਬਸ ਹੁਣ ਪਟਾਕਿਆਂ ਦਾ ਹੀ ਕਰਨਾ, ਅੱਜ ਤਾਂ ਵਿਸ਼ਵਕਰਮਾ ਦਾ।
ਉਹ ਅੱਜ ਚਲਾ ਲਈ, ਮੈਂ ਤੈਨੂੰ ਦਿਖਾਉਣਾ ਲਿਆ ਕੇ, ਖੜ ਜਾ।
ਬਈ ਮੈਂ ਕੀ ਚਲਾਉਣੇ ਨੇ, ਬਹਿ ਜਾਣੇ ਆ। ਲੈ ਮੈਂ ਤਾਂ ਆਇਆ ਆਈ ਸੀ ਦਵਾ ਦਵਾ, ਮੈਂ ਕਹਾਂ ਉਹਨੂੰ ਦਿਖਾਉਣੀ ਹੈ ਕਿ ਧਰਨਾ।
ਉਹ ਤੇਰੇ ਵਾਸਤੇ ਮੈਨੂੰ ਤਾਂ ਐਂ ਸੀ ਤੂੰ ਕੱਲ ਆਵੇਂਗੀ ਦੀਵਾਲੀ ਵਾਲੇ ਦਿਨ, ਕਹਿ ਕੇ ਗਈ ਸੀ ਮੈਨੂੰ ਆਉਂਗੀ, ਆਈ ਨਹੀਂ ਨਾਲੇ।
ਮੈਂ ਕਿੱਥੇ ਟਾਈਮ ਸੀ ਮੇਰੇ ਕੋਲੇ ਆਉਣ ਨੂੰ।
ਆਉਂਦੀ ਨਹੀਂ, ਜਾਣ ਕੇ ਲਾਰਾ ਲਾ ਜਾਣੀ ਆ।
ਲੈ, ਲਾਰਾ ਲਾ ਜਾਨੀ ਇਹਨੂੰ ਪ੍ਰਾਹੁਣੇ ਨੂੰ ਆ।
ਹੋਰ ਲਾਰਾ ਲਾ ਜਾਣੀ ਹੈਗੀ, ਪੈਸੇ ਲੈ ਜਾਣੀ ਆ ਲਾਰਾ ਲਾ ਕੇ।
ਏ ਐਤਕੀ ਤਾਂ ਬਹਿ ਜਾਣਾ ਘਰੂੰਡੀਆਂ ਚ ਵੀ ਤਾਂ ਸੌ ਸੌ ਰੁਪਇਆ ਪਾਇਆ ਅੱਗੇ ਪਾ ਦਿੰਦਾ ਜਵਾਕਾਂ ਦੇ। ਆਹ ਪਤਾ ਨੀ ਕਿੱਥੋਂ ਲਿਆਂਦਾ ਸ਼ਿਕਾਰੀ, ਰੰਨ ਤਾਂ ਹੈ ਹੀ ਨੀ ਗੀ, ਆ ਕਤੀੜਾ ਪਾਲ ਲੈਂਦਾ, ਇਹਨਾਂ ਨਾਲ ਜੀ ਲੱਗਿਆ ਰਹਿੰਦਾ ਇਹਦਾ ਛੜੇ ਦਾ। ਲੈ ਹੁਣ ਪਤਾ ਨੀ ਕੀ ਕਰਦਾ ਫਿਰਦਾ ਰੁੱਝਣ।
ਪੜਾਕੇ ਵੀ ਵੱਡੇ ਲਿਆਇਆ ਸੀ ਮੈਂ ਤੇਰੇ ਵਾਸਤੇ,
ਹਾਏ ਕੋਈ ਊਂ ਨਾ ਬੈਬਤ ਕਰ ਦੇ ਲੈ, ਧਰਨ ਕਢਾਉਣ ਲੱਗੀ ਇਹ ਤੋਂ। ਚੱਲ ਦੇਖਦੀ ਇੱਕ ਵਾਰੀ ਕਢਾ ਕੇ, ਨਹੀਂ ਮੈਂ ਦੂਜੀ ਵਾਰੀ ਆਉਂਦੀ ਨੀ ਇਹਦੇ ਕੋਲੇ। ਇਹ ਤਾਂ ਕਹਿੰਦਾ ਪੰਜ ਵਾਰੀ ਚਾਰ ਵਾਰੀ ਦਿਖਾਉਣੀ ਪਊਗੀ ਧਰਨ। ਇੱਕ ਵਾਰੀ ਦੇਖਦੀ ਕਢਾ।
ਤੇਰੇ ਵਾਸਤੇ ਵੱਡੀਆਂ ਅਸਤਵਾਦੀਆਂ ਲਿਆ ਸੀ।
ਬਈ ਬਸ ਤਾਂ ਕੀ ਕਰਨਾ ਸੀ ਪਟਾਕਿਆਂ ਦਾ, ਇਹ ਜਵਾਕਾਂ ਦਾ ਕੰਮ ਹੁੰਦਾ। ਪੁੱਠੇ ਪੰਗੇ ਤੂੰ ਕਰਦਾ।
ਉਹ ਮੈਨੂੰ ਆ ਸੀ, ਮੈਂ ਕਿਹਾ ਚੱਲ ਮੈਂ ਤਾਂ ਨਹੀਂ ਵਜਾਉਂਦਾ, ਬਾਈ ਹੋਰੀ ਵਜਾ ਲੈਣਗੇ।
ਬਈ ਪੁੱਠੇ ਪੰਗੇ ਤੂੰ ਕਰਦਾ।
ਮੈਂ ਤਾਂ ਬਾਈ ਹੋਰਾਂ ਵਾਸਤੇ ਲਿਆ ਸੀ ਵਜਾਉਣ ਵਾਸਤੇ, ਮੈਂ ਉਹ ਵਜਾ ਲੈਣਗੇ।
ਨਾ ਦੇਖ ਲੈ, ਸ਼ਰਮ ਤਾਂ ਨਹੀਂ ਆਉਂਦੀ, ਆ ਫੋਨ ਤੇ ਬਹਿ ਗਿਆ ਬਹਿ ਜਾਣੇ ਆ। ਲੈ ਆ ਤਾਂ ਮੈਨੂੰ ਲੱਗਦਾ ਕਿਸੇ ਦੇ ਇਕੱਠੇ ਕਰਕੇ ਲਿਆਇਆ ਵੇ ਤੜਕੀ ਵੱਜੇ ਵੱਜੇ ਬੁੱਜੇ ਹੋਣੇ।
ਦੇਖ, ਇਕੱਠੇ ਕਰਕੇ ਕਿਉਂ ਨਾ।
ਆ ਲੈ, ਇਹਦੇ ਵਿੱਚ ਤਿੰਨ ਤਾਂ ਨਹੀਂ ਹੁੰਦੀ, ਇਹਦੇ ਵਿੱਚ ਤਾਂ ਕਿੰਨੀਆਂ ਆਉਂਦੀਆਂ ਨੇ ਬਹਿ ਜਾਣੇ।
ਉਹ ਮੈਂ ਰਾਤ ਚਲਾ ਦੀਆਂ, ਮੈਂ ਪਤਾ ਕਿੰਨੇ ਦਾ ਆਇਆ ਇਹ, ਦੋ ਸੌ ਚਾਲੀ ਦਾ ਆਇਆ ਡੱਬਾ ਇਹ।
ਨਾ ਇਹ ਤਾਂ ਚੋਰੀ ਚੱਕੀਆਂ ਲੱਗਦੀ ਨੇ ਭਰਾਵਾ ਤੇਰੀ।
ਹਾਂ,
ਹਾਂ।
ਮੈਂ ਤਾਂ ਚੋਰੀ ਹੋਇਆ, ਕੌਣ ਟੱਕਣ ਦੇ ਦੂਗਾ?
ਮੈਂ ਚੱਲ ਜਵਾਕਾਂ ਨੂੰ ਦੇ ਦੇ, ਗੁਰਪੁਰਬ ਵਾਲੇ ਦਿਨ ਚਲਾ ਲੈਣਗੇ।
ਤੂੰ ਲੈ ਜੀ, ਹੱਥ ਨੇ ਪਾ ਲਿਓ, ਮੈਂ ਤੇ ਤੂੰ ਤੇ ਮੇਰਾ ਬਾਈ।
ਕੋਈ ਨਾ ਮੈਂ ਲੈ ਜਾਊਂਗੀ ਜਵਾਕਾਂ ਵਾਸਤੇ, ਉਦੋਂ ਚਲਾ ਲੈਣਗੇ।
ਹੋਰ
ਗੁਰਪੁਰਬ ਵਾਲੇ ਦਿਨ ਚਲਾ ਲੈਣਗੇ।
ਵੇ ਲੈ ਕੱਢ ਦੇ ਧਰਨ ਮੇਰੀ।
ਇੱਕ ਅੱਧਾ ਤੂੰ ਚਲਾ ਲਈ ਵਿੱਚੋਂ।
ਵੇ ਧਰਨ ਕੱਢ ਦੇ ਬਾਪੂ।
ਧਰਨ ਤਾਂ ਕੱਢਦੇ, ਮੈਂ ਕਹਿੰਦਾ ਤੈਨੂੰ ਪਾਪਾ ਰਿਸ਼ਤੇਦਾਰੀ 'ਚ ਜਾ ਕੇ ਨੂੰ ਮਾੜਾ ਜਿਹਾ ਮੇਰੇ ਨਾਲ ਵਗ ਚੱਲੀ।
ਵੇ ਤੂੰ ਕੀ ਸੰਧਾਰਾ ਫੜਾ ਕੇ ਆਉਣਾ ਹੋਣਾ?
ਮੈਂ ਕੁੜੀ ਦੇਖ ਕੇ ਆਉਣੀ ਆਗੀ।
ਕੁੜੀ ਦੇਖ ਕੇ ਆਉਣੀ ਆ?
ਹੂੰ।
ਰਿਸ਼ਤਾ ਕਰਾਉਂਦਾ ਕੋਈ?
ਕੋਈ ਨਹੀਂ ਕਰਾਉਂਦਾ, ਸਿੱਧੀ ਗੱਲਬਾਤ ਆ ਸਾਡੀ ਤਾਂ ਫੋਨ ਤੇ।
ਨਾ ਬੇ ਬਹਿ ਜਾਣੇ ਦੇ, ਤੇਰੇ ਵਰਗੇ ਸਾਹਮਣੇ ਦੇਖੂਗੀ ਨਾ ਉਹ, ਤੇਰੇ ਵਰਗੇ ਨੂੰ ਅਗਲੀ ਮ, ਨੱਕ ਮਾਰ ਕੇ ਉਹਦੀ ਮੁੜ ਜੂਗੀ।
ਉਹ ਸਾਹਮਣੇ ਸਾਹਮਣੇ ਅਸੀਂ ਵੀਡੀਓ ਕਾਲ ਤੇ ਗੱਲ ਕਰਦੇ ਆ ਰੋਜ਼।
ਕਿਉਂ ਮੇਰੀ ਵੀ ਬੇਇੱਜ਼ਤੀ ਕਰਾਉਣਾ? ਮੈਂ ਨਹੀਂ ਜਾਂਦੀ। ਆ ਵੀਡੀਓ ਕਾਲ ਤੇ ਵੀ ਅੱਜ ਕੱਲ ਤਾਂ ਫਿਲਟਰ ਲੱਗ ਜਾਂਦੇ ਨੇ।
ਉਹ ਵੀ ਲਾਉਂਦੇ, ਅਸੀਂ ਤਾਂ ਸਿੱਧੀ ਚੱਲਦੇ ਆਂ ਅਸੀਂ।
ਹਾਂ।
ਚੱਲੇਗੀ ਨਾਲ?
ਵੇ ਕਿਸੇ ਨੂੰ ਸੌ ਟਰਪੱਲ ਮਾਰਿਆ ਹੋਣਾ ਤੈਂ ਵੀ ਇੰਨੀ ਜ਼ਮੀਨ ਆ ਮੇਰੇ ਕੋਲ, ਇੰਨਾ ਪੈਸਾ ਆਏ। ਕੋਈ ਅੱਜ ਕੱਲ ਡੁੱਲੂ ਨਹੀਂ, ਪੈਸੇ ਤੇ ਬਾਹਲਾ ਡੁੱਲਦੀ ਆ ਦੁਨੀਆ।
ਓਏ ਉਹ ਕਹਿੰਦੀ ਮੇਰਾ ਤਾਂ ਕਹਿੰਦੀ ਇੱਕ ਘਰਾਂ ਵਾਲਾ ਨਹੀਂ ਹੈਗਾ, ਕਹਿੰਦੀ ਜਵਾਕ ਨੂੰ ਦੋ ਮੇਰੇ।
ਬੇ ਤੈਨੂੰ ਲੁੱਟ ਫੁੱਟ ਕੇ ਪਾਰ ਜਾਊਗੀ, ਇਹੋ ਜਿਹੇ ਕਰਾਏਂਗਾ ਤੂੰ ਡੋਲੇ, ਮੈਂ ਤੈਨੂੰ ਦੱਸਤੀ ਗੱਲ।
ਤੇਰੇ ਵਰਗੀ ਆ ਗੋਲ ਮੋਲ ਦੀ ਲੈ ਆਉਣੇ, ਕੁਛ ਨੀ ਹੁੰਦਾ, ਰੋਟੀ ਲਾ ਦਿਆ ਕਰੂ।
ਨਾ ਨਾ ਰਹਿਣ ਦੇ ਭਰਾ, ਆਪਾਂ ਦਾ ਵਿੱਚ ਜਾਂਦੇ ਨਹੀਂ, ਸਿੱਧਾ ਹੀ ਵਗ ਜੀ। ਜੇ ਸਿੱਧੀ ਗੱਲਬਾਤ ਉਹ ਸਿੱਧੀ ਲੈ ਅਗਲੀ ਨੂੰ ਘਰੇ।
ਤੂੰ ਦੇਖ ਤਾਂ ਹੀ ਮਾੜਾ ਜਿਹਾ ਨਾਲ ਜਾ ਕੇ।
ਮੈਂ ਦੇਖਣ ਨੂੰ ਤੂੰ ਕਿਹੜਾ ਕਹਾਂ ਪੈਲਸ ਬੁੱਕ ਕਰਵਾਉਣਾ?
ਓਏ ਹੋਟਲ 'ਚ ਵਗ ਚੱਲਾਂਗੇ, ਨਾਲੇ ਸਮੋਸੇ ਖਾਏ ਚਾਰ ਤੂੰ।
ਚੱਲ ਕੋਈ ਨਾ, ਵਗ ਚੱਲੂੰਗੀ।
ਹੋਰ ਫਿਰ ਆਪਾਂ ਜਵਾਬ ਦੇ ਦਾਂਗੇ।
ਮੇਰੇ ਜੇ ਨਾ ਪਸੰਦ ਆਈ ਫੇਰ? ਜੋ ਤੇਰੀ ਸਿੱਧੀ ਗੱਲ ਆ, ਤੂੰ ਮੇਰੇ ਮਗਰ ਲੱਗ ਕੇ ਕਿਵੇਂ ਜਵਾਬ ਦੇਂਗਾ?
ਫਿਰ ਆਪਾਂ ਤੈਨੂੰ ਕਹਿ ਤੇਰੇ ਨਾਲ ਕਰ ਲਾਂਗੇ ਸਾਡਾ ਘੰਟਾ।
ਵੇ ਬਸ ਵੇ ਬੇਸ਼ਰਮ, ਜਾਂ ਤੇਲ ਲਿਆ ਮੇਰੇ ਢਿੱਡ ਵਾਸਤੇ, ਦੇਖ ਮਾੜਾ ਜਿਹਾ।
ਹੋਰ ਫਿਰ ਤੈਨੂੰ ਵੀ ਰੱਖ ਲਾਂਗੇ ਸਾਂਝੀ, ਮੈਂ ਤੇ ਮੇਰਾ ਬਾਈ।
ਆਏ ਵੇ ਦੇਖ ਦੇ ਵੇ ਚੌਦਾ ਲੰਬਰਦਾਰੀ ਦਾ।
ਰੋਟੀਆਂ ਲਾ ਜਾ ਕਰੀ ਦੋ, ਕੱਪੜੇ ਧੋ ਜਾ ਕਰੀ ਮਸ਼ੀਨ 'ਚ।
ਆਏ ਆਏ
ਇਹਦਾ ਤੇਲ ਕੱਲ ਦੀਵਿਆਂ 'ਚ ਪਾਤਾ, ਤੇਲ ਵੀ ਮੁੱਕਿਆ ਪਿਆ ਗਾ।
ਵੇ ਆ ਜਾ ਛੇਤੀ। ਆਏ
ਆਏ ਦੁੜਕੀ ਜਾਂਦੀ ਆ ਧਰਨ ਤਾਂ, ਪੱਕ ਰਹੀ ਆ,
ਆਏ ਆਏ
ਪੱਕ ਰਹੀ ਆ ਇਹਦਾ ਭਾਈ। ਤਿੰਨ ਚਾਰ ਵਾਰ,
ਹਾਏ ਵੇ ਮਰਨੇ ਵੇ, ਦਰਦ ਹੁੰਦਾ ਵੇ।
ਚਾਰ ਪੰਜ ਵਾਰੀ ਕਢਾਉਣੀ ਪਊਗੀ ਘੱਟੋ ਘੱਟ।
ਹਾਏ ਵੇ ਦੇਖ ਲਾ ਕਿਵੇਂ ਮਰਜ਼ੀ ਕੱਢ ਦੇ।
ਹੁਣ ਇੱਕ ਤਾਂ ਮੈਂ ਨਾ ਭਾਈ ਕੱਪੜਾ ਲਾ ਸਕਦਾ ਉੱਤੋਂ ਤੇਰੇ ਕੋਈ,
ਵੇ ਆ ਕੀ ਕਰਦਾ?
ਉਹ ਮਿਲਣੀ ਪਊ। ਇਹਦਾ ਬਾਹਲਾ ਫਰਕ ਪੈ ਰਿਹਾ ਭਾਈ ਧਰਨ ਦਾ,
ਹਾਏ ਧਰਨ ਪੈ ਰਹੀ ਆ।
ਬਾਹਲੀ ਪੈ ਰਹੀ ਲੈ, ਉਂਗਲਾਂ ਦਾ ਤਾਂ ਕਿੰਨਾ ਫਰਕ ਪੈ ਰਿਹਾ ਉਧਰ ਉਧਰ ਗੁੱਠਿਆਂ ਦਾ।
ਆਏ ਕੀ ਪਤਾ ਲੱਗਦਾ ਵੀ ਐਂ ਜੇ ਕੀ ਦੇਖਿਆ ਤੈਂ?
ਓਏ ਆਏ ਇੱਧਰ ਤੇਰੀ ਧੁੰਨ ਧੁੰਨੀ ਦੇ ਕਿੱਥੇ ਧੁੰਨੀ ਦੇ ਉਹਦੀ ਇੱਕ ਤਾਂ
ਵੇ ਆ ਸੀ ਤੂੰ ਨਹੀਂ ਤਾਂ। ਅੱਛਾ ਐਂ ਕਰਕੇ।
ਸਿੱਧੇ ਸਿੱਧੀਆਂ ਕਰ ਲੱਤਾਂ ਜਮਾਂ। ਆ ਦੇ ਇੰਨੀ ਇਹਦੇ ਦਾ ਇੱਥੇ ਇੱਥੇ ਆ, ਇਹਦੇ ਦੇਖ ਕਿੰਨਾ ਫਰਕ ਆ।
ਅੱਛਾ ਵੀ ਰਿਸਕੀ ਪਈ ਆ।
ਰਿਸਕੀ ਪਈ ਆ ਧਰਨ ਤੇਰੀ।
ਫਿਰ ਹੁਣ ਕਿਵੇਂ ਕਰਾਂ?
ਹੁਣ ਕੀ ਮਾੜੀਆਂ ਮੋਟੀਆਂ ਲੱਤਾਂ ਖਿੱਚ ਕੇ ਤੇਰੀਆਂ ਕਰਦਾ ਲੋਟ, ਜਦੋਂ ਤੈਨੂੰ ਰੋਟੀ ਰੋਟੀ ਲਾਉਣ ਜੋਗਰੀ ਕਰੂੰਗਾ।
ਅੱਛਾ। ਆਏ ਵੇ ਵੇ ਹੌਲੀ ਖਿੱਚਦੀ ਵੇ ਮਰਨੇ ਆ, ਹੌਲੀ। ਆਏ ਵੇ ਮਾਰਤੀ ਵੇ ਆ, ਹੌਲੀ।
ਆਈਂ ਖਿੱਚੀਆਂ ਜਾਣਗੀਆਂ ਬਈ ਇਹ।
ਆਏ ਵੇ ਤੇਰਾ ਬਹਿ ਜਾ ਬੇੜਾ ਤੇਰਾ ਮਰਨਿਆ।
ਕਿਆ
ਤੇ ਤਾਂ ਮੇਰੀ ਢੂਈ ਵੀ ਹਲਿਆਤੀ ਮਗਰੋਂ।
ਫਰਕ ਪੈ ਗਿਆ ਨਾ ਦੇ, ਪੋਲੀ ਹੋ ਗਈ,
ਚੋਦਾ ਫਰਕ ਦਾ ਆਇਆ ਤਾਂ ਤੂੰ ਅਗਲੇ ਨੂੰ ਵੱਧ ਮਰੀਜ਼ ਬਣਾਏਗਾ।
ਪੋਲੀ ਹੋ ਗਈ ਅੱਗੇ ਨੂੰ। ਲੈ ਲੈ, ਢਿੱਡ ਦਾ ਉਹ ਵਰਗਾ ਹੋ ਗਿਆ। ਲੈ
ਬਸ ਵੇ ਬਸ ਬਸ ਵੇ ਭਰਾਵਾ, ਮੈਂ ਤਾਂ ਇੱਧਰ ਕੋਲੇ ਦੂਜੀ ਵਾਰ ਆਉਂਦੀ।
ਇੱਕ
ਆਏ
ਇੱਕ ਵਾਰੀ ਹੋਰ ਮਾਰ ਜਾਣੇ ਚ ਉਹ
ਹਾਂ ਬਸ, ਆਏ ਕੱਢਦੇ ਹੁੰਦੇ ਨੇ।
ਪੋਲਾ ਪੋਲਾ ਆ, ਆਈ ਨਿਕਲਦੀ ਹੁੰਦੀ ਆ।
ਬਸ ਆਏ ਆਏ ਤਾਂ ਤੂੰ ਉਂਗਲਾਂ ਕੱਢ ਕੇ ਬਾਹਰ ਰੱਖ ਦੇਗਾ, ਬਹਿ ਜਾਣਾ। ਮੈਂ ਤਾਂ ਪਸੀਨਾ ਲਿਆ ਤਾ।
ਆ ਲੱਤਾਂ ਐ ਕਰਵਾਉਣੀਆਂ ਆ, ਹਲਿਆ ਇਹਨਾਂ ਨੂੰ ਐ ਕਰ ਦੋ ਉਹਨਾਂ ਨੂੰ,
ਆਏ ਆਏ ਵੇ ਬਸ ਵੇ, ਤੇਰੇ ਇੱਕ ਤਾਂ ਤੇਰਾ ਤਾਂ ਬਾਹਲਾ ਘੈਂਟ ਆ ਵੇ ਤਰਨ ਕੱਢਣ ਦਾ।
ਜਾਣ ਲੱਗ ਗਈਆਂ ਲੱਤ ਤਾਂ।
ਆਏ ਵੇ ਬਸ ਕਰ, ਬਸ ਕਰ
ਆਈ ਆ ਫਿਰ ਮੈਂ ਆਈ ਅਗਲੀ ਆਊ ਤਾਂ ਵੀ ਆਉਂਦੀ ਅਗਲੀ ਮੇਰੇ ਕੋਲੇ।
ਵੇ, ਬਸ ਕਰ ਵੇ, ਬਸ ਕਰ। ਆਏ ਵੇ ਮਾਰਤੀ ਵੇ।
ਹੁਣ ਧਰਨ ਕੱਢ ਕੇ ਤੋਰੂ ਤੈਨੂੰ।
ਬਸ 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 ਬਸ, ਨਿਕਲ ਗਈ।
ਪਾਣੀ ਤਾਂ ਨਹੀਂ ਪੀਣਾ?
ਹਾਏ ਬਸ ਵੇ, ਚੋਦਿਆ ਪਾਣੀ ਦਿਆ।
ਹੈਂ,
ਆਏ ਤਾਂ ਤਾਂ ਮੇਰਾ ਸਾਰਾ ਕੁਛ ਹਲਿਆ ਕੇ ਰੱਖਤਾ।
ਹੱਥ ਨੇ ਰੋਟੀ ਨਾ ਖਾਈ,
ਹੋਰ ਕੀ ਖਾਵਾਂ ਤੇਰਾ ਕਾਲਜਾ।
ਦਲੀਆ ਦੁਲੀਆ ਖਾ ਲਈ ਬਣਾ ਕੇ,
ਹਾਏ ਚੱਲ ਚੰਗਾ, ਮੈਂ ਤਾਂ ਜਾਨੀ ਆ ਵੇ ਮਰਨਿਆ। ਤੈਂ ਤਾਂ ਮੈਨੂੰ ਲੱਗਦਾ ਉਦੋਂ ਵੀ ਜ਼ਿਆਦਾ ਡਾਊਨ ਕਰਤੀ।
ਦਲੀਆ ਖਾ ਲਈ।
ਮੈਂ ਚੰਗਾ ਖਾ ਲੂੰਗੀ।
ਮੈਂ ਆ ਜਾਊਂਗਾ ਜਿੱਦਾਂ ਉਰੇ ਆਇਆ ਮੈਂ ਕੱਢਿਆ ਜਾ ਕਰੀ ਬਾਈਕ ਬਾਈਕ ਕਿੱਥੇ ਕਰੀ ਹੁੰਦਾ ਗਾ,
ਆਹੋ ਕਰੀ ਹੁੰਦਾ।
ਜੇ ਖੇਤ ਖੂਤ ਹੁੰਦਾ ਤਾਂ ਕੋਈ ਨਾ ਫੇਰ ਵੀ ਕੱਢਿਓ ਮੈਂ।
ਹਾਏ ਚੱਲ ਚੰਗਾ, ਮੈਂ ਤਾਂ ਹੁਣ ਜਾਨੀ ਆ।
ਆ ਜਾ ਬਾਬੀ, ਚਾਹ ਪਿਆ ਕੇ ਤੋਰੂ ਤੈਨੂੰ।
ਵੇ ਬਸ, ਚਾਹ ਨੂੰ ਕੀ ਆ।
ਉਹ ਬਹਿ ਜਾ, ਬਹਿ ਬਹਿ, ਚਾਹ ਬਣਾਉਣੀ ਆ ਘੁੱਟ।
ਏ ਯਾਰ ਪਾ ਦੇ ਭੁੱਕੀ ਦਾ ਚਮਚਾ, ਬਹਿ ਜਾਣਾ ਮਾੜੇ ਮੋਟੇ ਤੁਰਨ ਜੋਗਰੀ ਹੋ ਜੇ।
ਆਏ ਭੁੱਕੀ ਮੁੱਕੀ ਪਈ ਆ, ਮੈਂ ਤਾਂ ਆਪ ਤਾਂ ਡੰਗ ਲਾਈ ਜਾਂਦਾ ਸੀ,
ਵੇ ਉਹ ਲਾਲ ਜਿਹੇ ਕੈਪਸੂਲ ਦੇ ਦੇ ਜੇ ਹੈਗੇ ਨੇ ਤੇਰੇ ਕੋਲੇ।
ਉਹ ਵੀ ਮੁੱਕੇ ਪਏ ਨਾ।
ਮੇਰੇ ਤਾਂ ਗੋਡੇ ਗਿੱਟੇ ਬਲਾਈ ਦੁਖੀ ਜਾਂਦੇ ਨੇ, ਪਰਾਂ ਹੋਵੇ। ਆਏ ਮਰਨੇ ਨੇ ਕਿੱਦਾਂ ਝਟਕਾ ਮਾਰਿਆ ਮੈਨੂੰ। ਹਾਏ ਐ ਨੀ ਪਤਾ ਮਰਨਾ ਧਰਨ ਲੋਟ ਕਰਦਾ ਕਰਦਾ ਮੇਰੀ ਕੋਈ ਢੂਈ ਦੀ ਨਾੜ ਚੜਾਤੀ ਹੋਵੇ, ਬਹਿ ਜਾਣੇ ਨੇ। ਆ ਸਾਡੇ ਨੂੰ ਪਤਾ ਨੀ ਕਿੱਧਰੋਂ ਬੈਦ ਲੱਗਦਾ ਆ ਉਹਦੇ ਕੋਲ ਵਗ ਜੀ ਧਰਨ ਦਿਖਾਉਣ। ਮੈਂ ਮੈਂ ਤਾਂ ਇੰਨੀ ਕੁ ਪੀਉਂਗੀ ਬਸ, ਘੁੱਟ ਕੇ ਕਰ ਲਈ,
ਉਹ
ਘੁੱਟ ਕੇ ਪੀਉਂਗੀ ਮੈਂ ਤਾਂ।
ਬਹਾਨੇ ਨਾਲ ਤੇਲ ਤੂਲ ਮਲਦੇ ਆ ਢਿੱਡ ਤੇ, ਕਹਿੰਦਾ ਕਿ ਮਾੜੀ ਜਿਹੀ ਪੋਲੀ ਹੋ ਜੂਗੀ ਤੇਲ ਤੂਲ ਨਾਲ। ਮੈਂ ਕਹਿੰਦਾ ਜੀ ਭਰਜਾਈ ਤੈਨੂੰ, ਮੈਂ ਤੇਲ ਨਾਲ ਨਾ ਮਲਦਾ ਢਿੱਡ ਤੇਰਾ।
ਹਾਂ। ਨਾ ਭਰਾਵਾ ਬਸ, ਮੈਂ ਤਾਂ ਬਹੁਤ ਇੰਨਾ ਕੁ ਨਿਕਲ ਗਈ ਬਹੁਤ ਧਰਨ ਮੇਰੀ, ਇੰਨੀ ਕੁ ਨਿਕਲ ਗਈ ਬਹੁਤ।
ਹੂੰ ਨਾੜਾਂ ਪੋਲੀਆਂ ਹੋ ਜਾਣਗੀਆਂ ਤੇਲ ਨਾਲ।
ਬਈ ਨਾ ਬਸ ਰਹਿਣ ਦੇ ਭਰਾਵਾ।
ਮੇਰੇ ਕੋਲ ਦੁੱਧ ਦਾ ਤੇਲ ਆ, ਉਹ ਬਿਜਲੀ ਵਾਲਾ
ਨਾ ਨਾ ਬਸ ਆ ਬੰਨੇ ਤੇਰੇ ਮੂਹਰੇ ਹੱਥ।
ਆ, ਪੋਲੀ ਹੋ ਜੂਗੀ, ਸਾਰਾ ਢਿੱਡ ਪੋਲਾ ਹੋ ਜੂ।
ਬਈ ਬਸ ਵੇ, ਹੁਣ ਤੈਨੂੰ ਕਦੇ ਕੱਪੜੇ ਚੱਕ ਮੈਂ ਢਿੱਡ ਨਾਲ ਦਿਖਾ ਦਾਂ, ਜਮੀ ਸ਼ਰਮ ਲਾ ਰੱਖਿਆ ਤਾ ਤਾਂ।
ਲੈ ਉਹ ਇਹ ਕਾਹਦੀ ਸੰਗ ਹੁੰਦੀ ਹੈਗੀ?
ਹਾਂ ਤੂੰ ਆ ਗਿਆ ਗਾਹਾਂ ਬਾਇਆ ਦਾ ਇੱਥੇ ਝਟਕਾ ਪਤਾ ਕਿੱਡੇ ਜ਼ੋਰ ਜ਼ੋਰ ਦੀ ਮਾਰਿਆ, ਜੇ ਮੇਰੀ ਢੂਈ ਦੇ ਨਾਲ ਚੜ ਗਈ ਹੋਈ ਨਾ ਤੇਰਾ ਜਲੂਸ ਕੱਢ ਦੂੰ ਮੈਂ, ਤੈਨੂੰ ਦੱਸਤੀ ਗੱਲ।
ਨਹੀਂ, ਜਿਹੜਾ ਹੁਣ ਕੋਈ ਇਲਾਜ ਆ, ਕੋਈ ਜਾਣਦਾ ਗਾ ਬੈ ਦਾ, ਕੋਈ ਧਰਨ ਕੱਢਣ ਜਾਣਦਾ, ਉਹ ਤੋਂ ਕਾਹਦੀ ਸੰਗ ਆ ਗਈ?
ਬਈ ਬਸ ਵੇ, ਆਜ ਤੇਰੇ ਧਰਨ ਕੱਢਣ ਵਾਲੇ ਲੱਛਣ ਹੈ ਹੀ ਨਹੀਂ ਸੀ ਜਿਹੜੇ ਤੂੰ ਕਰੇ ਨੇ।
ਫਿਰ ਤੂੰ ਮੇਰੇ ਕੋਲ ਕੀ ਲੈਣ ਆਈ ਸੀ?
ਮੈਨੂੰ ਕੀ ਪਤਾ ਤੂੰ ਕਿਵੇਂ ਕੱਢਦਾ ਧਰਨ, ਮੈਂ ਤਾਂ ਪਹਿਲਾਂ ਕਦੇ ਆਈ ਨਹੀਂ ਤੇਰੇ ਕੋਲੇ। ਮੈਂ ਤਾਂ ਤੇਰੇ ਬਾਈ ਨੇ ਕਹਤਾ, ਕਹਿੰਦਾ ਛਖੇੜੇ ਕੋਲੇ ਵਗ ਜਾ, ਉਹ ਧਰਨ ਕੇ ਕੱਢ ਲੈਂਦਾ।
ਉਹ ਮੇਰੇ ਕੋਲ ਤਾਂ ਭੈਣ ਦਾ ਤੋਂ ਰਾਤ ਆੜ ਤੋਂ ਬੀਕਾਨੇਰ ਤੋਂ ਦੁਨੀਆ ਆਉਂਦੀ ਆ ਏਡੀ ਏਡੀ ਦੂਰੋਂ।
ਆਹ ਦੁਨੀਆ ਆਉਂਦੀ ਆ, ਤੈਨੂੰ ਗੱਡੀਆਂ ਦੀਆਂ ਲੈਣਾਂ ਲੱਗੀਆਂ ਖੜੀਆਂ ਨੇ ਬਾਹਰ ਚ।
ਐਤਵਾਰ ਨੂੰ ਮੇਰੇ ਕੋਲ ਤਾਂ ਭਾਵੇਂ ਬਾਰੀ ਨਹੀਂ ਮਿਲਦੀ।
ਆਹੋ ਧਰਨਾ ਕੱਢਦਾ ਕੱਢਦਾ ਤੂੰ ਪੁੱਛਾਂ ਦੇਣ ਲੱਗ ਜਾਂਦਾ, ਤੇਰੇ ਮਹੀਨਾ ਹੋ ਗਿਆ, ਤੇਰੇ ਦੋ ਮਹੀਨੇ ਹੋ ਗਏ ਦਰਦ ਹੁੰਦੇ ਨੂੰ।
ਹਾਂ ਅੱਛਾ,
ਲੈ
ਫਿਰ ਮਹੀਨਾ ਹੋ ਗਿਆ, ਜੇ ਨਹੀਂ ਹੋਇਆ ਤਾਂ ਦੱਸ,
ਹਾਂ ਹੋ ਰਿਹਾ
ਫਿਰ ਫੇਰ ਗੱਲ ਕਰ।
ਆ ਨਾ ਹੁਣ ਜ- ਬਾਬਿਆਂ ਦੇ ਛਿੱਤਰ ਪੈਂਦੇ ਨੇ, ਮੈਂ ਤੈਨੂੰ ਦੱਸਦੀ ਗੱਲ ਤੇ ਹੋਰ ਇੱਥੇ ਉਹ ਕਰਨ।
ਮੈਂ ਤਾਂ ਤੈਨੂੰ ਦੱਸਿਆ ਵੀ ਤੇਰੇ ਮਹੀਨਾ ਹੋ ਗਿਆ ਵੀ ਦਰਦ ਹੁੰਦੇ ਨੂੰ।
ਚੰਗਾ ਚਾਹ ਦੇਖਿਆ ਮੈਂ ਜਿਹੜੇ ਮੈਂ ਤਾਂ ਜਾਣਾ, ਮੈਂ ਨੀਰਾ ਨੂਰਾ ਪਾਉਣਾ ਪਸ਼ੂਆਂ ਨੂੰ ਜਾ ਕੇ ਜਾ।
ਨੀਰਾ ਪਾ ਦੀ ਹੁਣ ਆਥਣੇ ਆਈ ਮੈਂ ਤੇ ਮੇਰੀ ਦਾਲ ਚੀਰ ਜਾ।
ਬਈ ਚੀਰ ਦੂੰਗੀ, ਪਹਿਲਾਂ ਤੂੰ ਉਹ ਕਰ, ਤੇ ਤੂੰ ਜਿੰਨਾ ਕੁ ਉਹ ਕਰਦਾ ਓਨਾ ਕੰਮ ਲੈ ਲੈਣਾ ਅਗਲੇ ਤੋਂ।
ਕੰਮ ਤਾਂ ਫਿਰ ਹੁਣ ਲੈਣਾ ਹੀ ਆ, ਤਾਂ ਤੂੰ ਭਰਜਾਈ ਆ ਮੇਰੀ।
ਤੂੰ ਦਾਲ ਚੀਰ ਨਹੀਂ ਸਕਦਾ, ਵਿਹਲਾ ਕੀ ਕਰੇਂਗਾ ਹੁਣ?
ਭੈਣ ਤੋਂ ਵੀ ਉਹਦਾ ਚਾਰ ਕਿੱਲਿਆਂ ਨੂੰ ਹੱਥ ਮਾਰ ਲਾਣੇ।
ਚੰਗਾ ਦੂਰ ਜਾ ਕੇ ਬੈਠੀ ਆਂ ਤੇ ਇੱਥੋਂ ਘਰ ਪਾ ਕੇ। ਮੈਂ ਤਾਂ ਹੈ ਨਹੀਂ, ਤੇਰੀਆਂ ਲੱਛਣ ਬਹੁਤ ਮਾੜੇ ਨੇ ਤੇਰੇ।
ਭੈਣ ਦੇ ਯਾਰ ਦੀ ਗੋਲ ਮੋਲ ਦੀ ਕਾਹਨੂੰ ਲੋਟ ਆਉਂਦੀ ਐ ਇਹ?
ਐ, ਸੇਕ ਨਿਕਲੀ ਜਾਂਦਾ ਮੇਰੇ ਤਾਂ ਪੈਰਾਂ ਦਾ।
ਆ ਜੂਗੀ ਵੀ ਧਰਨ ਕਢਾਉਣ ਆਈ ਆ, ਹੁਣ ਸਮਾਰ ਕੇ ਕਢਾ ਕੇ ਲੈ ਜਾ।
ਬਰੇ ਲਾ ਤੇ ਬਹਿ ਜਾਣੇ, ਚਾਹ ਦੀ ਘੁੱਟ ਕਾਹਦੀ ਕਰੂਗਾ ਇਹ?
ਚਾਹ ਤੈਨੂੰ ਅਸੀਂ ਪਿਆਉਂਗਾ, ਘਰ ਕੰਨੀ ਉੱਡੀ ਜਾਵੇਂਗੀ,
ਮੈਂ ਕੁਝ ਹੋਰ ਨਾ ਪਾ ਦੀ ਭਰਾਵਾ ਵਿੱਚ।
ਕਪਾਲ ਮੋਚਨ ਜਾਵੇਂਗੀ ਭਾਬੀ ਐਤਕੀ।
ਬਈ ਮੈਂ ਤਾਂ ਕਿਤੇ ਨਹੀਂ ਜਾਂਦੀ, ਕਪਾਲ ਮੋਚਨ ਮੈਨੂੰ ਕੌਣ ਜਾਣ ਦਿੰਦਾ।
ਹੈਂ, ਮੇਰੇ ਨਾਲ ਵਗ ਚੱਲੀ,
ਨਾ ਨਾ ਵੇ ਭਰਾਵਾ,
ਮੈਂ ਲਾ ਦੂੰ ਕਿਰਾਇਆ ਤੇਰਾ।
ਬਈ ਜਾਣਾ ਹੋਊਗਾ ਜੇ ਮੈਂ ਕੱਲੀ ਵੀ ਵਗ ਜੂੰਗੀ, ਤੇਰੇ ਨਾਲ ਕੋਈ ਸੱਗੀ ਨਾ ਪਰਾਂਦਾ, ਮੈਂ ਤੇਰੇ ਨਾਲ ਕਾਹਦੇ ਵਾਸਤੇ ਜਾਵਾਂ?
ਉਹ ਜੀ ਲੱਗਿਆ ਰਹੂ ਦੋਨਾਂ ਜਣਿਆਂ ਦਾ,
ਬਈ ਬਸ ਤੇਰੇ ਨਾਲ ਲੱਗੂਗਾ ਜੀ ਗਾ।
ਇੱਕ ਸੀਟ ਤੇ ਬਹਿ ਜਾਂਗੇ ਦੋਨੇ ਜਣੇ, ਇੱਕ ਸੀਟ ਬੁੱਕ ਕਰਾ ਲਾਂਗੇ, ਇੱਕ ਸੀਟ ਬੁੱਕ ਕਰਾ ਲਾਂਗੇ।
ਇਹ ਠਰਕੀ ਬੰਦੇ ਨਾਲ ਤਾਂ ਮੈਂ ਕਦੇ ਉਹੀ ਨਾ ਤੁਰਾਂ। ਨਾ ਨਾ ਮੈਂ ਨਹੀਂ ਜਾਂਦੀ ਭਰਾ,
ਹੈਂ,
ਮੈਂ ਨਹੀਂ ਜਾਂਦੀ।
ਦੇਖ ਲਾ ਭਾਈ, ਮੈਂ ਤਾਂ ਜਾਊਂਗਾ ਫਿਰ ਐਤਕੀ।
ਬਾਗ ਜੀ, ਚੱਲ ਚਾਰ ਦਿਨ ਸੁੱਖ ਸ਼ਾਂਤੀ ਰਹੂਗੀ ਵਿਹੜੇ 'ਚ।
ਘਰੇ ਬੌਕਰ ਬੂਕਰ ਮਾਰ ਜਾ ਕਰੀ,
ਕੋਈ ਨਾ ਮਾਰ ਜਿਆ ਕਰੂੰ।
ਕਿਤੇ ਮੇਰੀ ਕਣਕ ਨਾ ਲੈ ਜਾਓ ਚੱਕ ਕੇ ਮਗਰੋਂ।
ਤੇ ਤੂੰ ਘਰੇ ਬੈਠ ਆਪਦੇ, ਕਾਹਦੇ ਵਾਸਤੇ ਜਾਨਾ?
ਨਾ ਨਾ ਐਂ ਕਰਦੇ ਹੋ ਨਾ ਤੁਸੀਂ ਮੇਰੇ ਨਾਲ।
ਹੋਰ ਐਂ ਕਰ ਦੇਣਾ ਤੇਰੇ ਨਾਲ ਗਾਂ। ਨਾ ਜਾ, ਕਾਹਨੂੰ ਨਹਾਉਣ ਕਰਨ ਜਾਨਾ?
ਆਟਾ ਆ ਤਾਂ ਮੈਂ ਆਟੇ ਵਾਲੇ ਕਮਰੇ ਨੂੰ ਤਾਂ ਜਿੰਦਾ ਲਾ ਕੇ ਜਾਊਂਗਾ।
ਨਹਾਉਣ ਕਰਨ ਥੋੜੀ ਜਾਨਾ ਤੂੰ। ਲਾ ਜੀ, ਤੂੰ ਚਾਹ ਦੀ ਘੁੱਟ ਪਾ ਲਿਆ, ਜੇ ਪਾ ਕੇ ਲਿਆਉਣਾ ਤਾਂ ਨਹੀਂ ਮੈਂ ਜਾਨੀ।
ਚਾਹ ਬਾ ਉੱਬਲ ਗਈ ਬਸ,
ਲਿਆ ਫਿਰ ਪਾ ਕੇ ਛੇਤੀ
ਮਾੜਾ ਜਿਹਾ ਬਾਲਾ ਯਾਰ, ਇਹ ਕੱਚਾ ਹੀ ਮਾੜੀ
ਕਰ ਲਈ ਮਾੜੀ ਜੀ ਵਿੱਚ ਆਣਾ ਛੇਤੀ ਘਰੇ।
ਠੰਡੀ ਹੋ ਜੂਗੀ ਹੁਣ, ਕਿਹੜਾ ਭੈਣ ਦਾ ਗਰਮੀ ਆ।
ਮੈਂ ਫੇਰ ਵੀ ਛੇਤੀ ਠੰਡੀ ਨਹੀਂ ਹੁੰਦੀ ਭਰਾਵਾ।
ਉਹ ਤੱਤੀ ਤੱਤੀ ਪੀ ਫੇਰ ਹੀ ਨਾੜਾਂ ਖੁੱਲਣਗੀਆਂ,
ਕੋਈ ਨੀ। ਆਹ ਕੀ ਪਾ ਲਿਆ, ਦੇਸੀ ਘਿਓ ਦਾ ਚਮਚਾ?
ਹੋਰ ਖੁੱਲ ਜਾਣਗੀਆਂ ਨਾੜਾਂ।
ਲੈ ਦੇਖ ਲੈ, ਸਾਰੇ ਦੇਸੀ ਨੁਸਖੇ ਨੇ ਇਹਦੇ ਕੋਲੇ, ਬਹਿ ਜਾਣੇ ਕੋਲੇ। ਲੈ ਮਠਿਆਈ ਵੀ ਖਵਾ ਦੇ ਫਿਰ ਜਿਹੜੀ ਲਿਆਇਆ।
ਹੋ
ਮਠਿਆਈ ਵੀ ਖਵਾ ਦੇ, ਤੂੰ ਤਾਂ ਸ਼ੁੱਧ ਰਸਗੁੱਲੇ ਲਿਆਇਆ ਹੋਣਾ ਬਹਿ ਜਾਣੇ।
ਮਠਿਆਈ
ਚੱਲ ਅੱਜ ਚਖੇੜੇ ਦੇ ਰਸਗੁੱਲੇ ਵੀ ਖਾ ਕੇ ਦੇਖਦੀ ਆ। ਲੈ ਚਮਚਾ ਲਿਆਵੇ ਨਾਲ, ਚਮਚੇ ਨਾਲ ਤੋੜ ਕੇ ਖਾਊਂਗਾ ਤਾਂ।
ਓਏ ਆਈਂ ਖਾ ਲਈ, ਚਮਚੇ ਨਾਲ ਇਹ ਖਾਧੀ ਜਾਂਦੀ, ਇਹ ਤਾਂ ਆਈਂ ਖਾਧੀ ਜਾਂਦੀ ਆ।
ਆਹ ਕੀ ਵੇ?
ਲੈ ਮਠਿਆਈ
ਲੈ ਆਹ ਖਿੱਲਾ ਖੇਡਣਾ ਨੂੰ ਕਹੀ ਜਾਂਦਾ ਮਠਿਆਈ।
ਲੈ, ਹੋਰ ਮਠਿਆਈ।
ਇਹ ਨੀ ਮੈਂ ਖਾਂਦੀ, ਮੈਂ ਤਾਂ ਜੜ੍ਹਾਂ ਦੁਖਦੀਆਂ ਨੇ, ਇਹ ਨੀ ਚੱਬੇ ਜਾਂਦੇ ਮੈਥੋਂ।
ਓਏ ਪੋਲੇ ਨੇ ਇਹ,
ਨਾ ਮੈਂ ਤਾਂ ਕਦੇ ਗੁਲਾਬ ਜਾਮਨ ਰਸਗੁੱਲੇ ਕਹੀ ਜਾਂਦਾ।
ਲੈ।
ਇਹਨੂੰ ਕੀ ਪਤਾ ਛੜੇ ਬੰਦੇ ਨੂੰ ਬਹਿ ਜਾਣੇ ਨੂੰ। ਚੱਲ ਖਾ ਲੈਨੀ ਆ, ਮਾਨ ਤਾਂ ਕਾਹਨੂੰ ਰੱਖਣਾ ਪਊਗਾ ਇਹਦਾ, ਬਹਿ ਜਾਣਾ ਤਾਂ ਕਾਹਨੂੰ ਮਾਨ ਤੋੜਨਾ।
ਤੇ ਫਿਰ ਤੁਸੀਂ ਮੈਨੂੰ ਤਾਂ ਦੇ ਕੇ ਨਹੀਂ ਗਏ ਗੁਲਾਬ ਜਾਮਣਾ,
ਰੁਪਈਏ ਬਥੇਰੇ ਨੇ, ਕਦੇ ਲਾ ਵੀ ਲਿਆ ਕਰ ਦੋ ਰੁਪਈਏ।
ਨਾਲੇ ਲੈ ਗਈ ਸੱਤ, ਨਾਲੇ ਉੱਤੇ ਲੈ ਗਈ ਸੀ ਪੰਜ ਸੌ ਰੁਪਈਆ।
ਹਾਂ, ਫਿਰ ਕੀ ਹੋ ਗਿਆ, ਤੇਰੇ ਭਤੀਜੇ ਭਤੀਜੇ ਨੂੰ ਦੇ ਦਿੱਤਾ ਲਿਆ ਕੇ ਖਾਣ ਪੀਣ ਨੂੰ।
ਫਿਰ ਮੈਨੂੰ ਦੇ ਆਈ ਦੋ, ਫਿਰ ਫਿਰ ਕੀ ਘੱਟ ਜਾਈ ਤੂੰ
ਤੇ ਤੂੰ ਲੈ ਆਉਂਦਾ, ਜਿੱਥੇ ਇਹ ਲੈ ਕੇ ਆਇਆ ਉੱਥੇ ਇੱਕ ਡੱਬਾ ਲੈ ਆਉਂਦਾ ਮਠਿਆਈ ਦਾ।
ਲੈ ਆਉਂਦਾ। ਹੁਣ ਮੈਂ ਆਖਿਆ, ਮੈਂ ਉਹ ਲਿਆਈ ਉਹ ਮੇਰੀ ਭਰਜਾਈ, ਮੈਂ ਕਿਹਾ ਦੇ ਦੇ ਕੇ ਜਾਊ, ਇੰਨੀ ਦਰਦਾ ਉਹ ਤਾਂ ਨਹੀਂ ਕਰਦੀ।
ਬੇ ਆਉਣਾ ਤਾਂ ਹੈਗਾ, ਤੈਨੂੰ ਪਤਾ ਜਵਾਕ ਕਿੱਥੇ ਛੱਡਦੇ ਨੇ ਮਠਿਆਈ। ਸਾਰੀ ਖਾ ਗਏ। ਆਹ ਤੇਲ ਚੱਕ, ਤੇਲ ਲੱਗ ਜਾਂਦਾ।
ਦੋ ਰੱਖ ਦੋ ਨਹੀਂ, ਇਹ ਤੇਲ ਲੱਗ ਗਿਆ ਇਹਦੇ ਨਾਲ।
ਖਿੱਲਾਂ ਜਿਹੀਆਂ ਤਾਂ ਖਾ ਲੈਂਦੇ ਆ, ਨੀ ਖਾਧੇ ਜਾਂਦੇ ਖੇਡਣੇ ਜਿਹੇ ਮੈਂ।
ਖੇਡਣੇ ਤਾਂ ਵਧੀਆ ਹੁੰਦੇ ਨੇ ਹੈਂ, ਖਿੱਲਾਂ ਜਿਹੀਆਂ ਤਾਂ ਮੈਂ ਵੀ ਖਾ ਲੈਣਾ, ਮੈਂ ਤਾਂ ਖੇਡਣੇ ਮੈਥੋਂ ਨਹੀਂ ਖਾਧੇ ਜਾਂਦੇ, ਦੰਦ ਨਿਕਲੇ ਪੈਣ ਮੇਰੇ ਵੀ।
ਹੋਰ ਇਹਨਾਂ ਦਾ ਕੀ ਕਰਾਉਣਾ ਫੇਰ, ਇਹਨਾਂ ਦਾ ਕੀ ਕਰਾਉਣਾ, ਖੇਡਣੇ ਕੱਤ ਲੈ
ਉਹ ਜਵਾਕਾਂ ਵਾਸਤੇ ਲਿਆਤੇ ਸੀ ਵੀ ਖਾ ਖਾ ਜਵਾਕਾਂ ਨੂੰ ਦੇ ਦਾਂਗੇ। ਕਿਉਂ ਵਧੀਆ ਬਣੀ ਆ ਚਾਹ ਭਰਜਾਈ?
ਬੇ ਵਧੀਆ ਬਣੀ ਆ।
ਐਂ ਕਰੀ, ਹੱਥ ਨੇ ਇੱਕ ਦਾ ਪਊਆ, ਦੋ ਆਂਡੇ ਬਾਈ ਨੂੰ ਭੇਜ ਦੀ ਲੈ ਕੇ।
ਹਾਂ, ਕਿਉਂ
ਧਰਨ ਕੱਢੀਏ, ਉਹ ਲੱਗਦਾ ਮੱਥਾ ਟੇਕਣਾ ਪਊ ਮੈਨੂੰ।
ਨਾ ਬੱਚਾ ਮੱਥਿਆਂ ਦਾ।
ਹੋਰ ਜਾਂ ਤੂੰ ਬਹਿ ਜਾ ਅੱਧਾ ਘੰਟਾ।
ਚੱਲ ਚੰਗਾ, ਮੈਂ ਤਾਂ ਜਾਨੀ। ਨਾ ਭਰਾਵਾ, ਜਾਨੀ ਮੈਂ ਨੀਰਾ ਨੂਰਾ ਪਾਉਣਾ ਜਾ ਕੇ ਪਸ਼ੂਆਂ ਨੂੰ।
ਹੈਂ ਨੀਰਾ ਕੀ ਹੁਣ ਬਹਿ ਜਾ ਦੋ ਮਿੰਟ ਹੋਰ,
ਵੇ ਬਸ ਜਾਨੀ ਆ ਮੈਂ ਤਾਂ। ਆਏ ਰੱਬਾ।
ਆ ਜਾ ਹੁਣ।
ਆਈ ਭਾਜਾਂ ਨੇ ਜਿੱਦੇ ਆਉਣੀ ਆ ਭੈਣ।
ਮੱਲਾ ਦਾ ਬਹਿ ਜਾਣਾ ਨੇ ਮੇਰੀ ਢੂਹੀ ਦੀ ਨਾੜ ਚੜਾਤੀ, ਜਿਹੜੇ ਹਿਸਾਬ ਨਾਲ ਮੇਰੇ ਤੋਰ ਹੋ ਗਈ।
ਸਿੱਧੀ ਤੁਰਨ ਲੱਗ ਗਈ ਹੁਣ ਤਾਂ।
ਆਏ ਆਪਦੇ ਤਾਰੀਫ ਆਪ ਹੀ ਕਰੀ ਜਾਂਦਾ, ਸਿੱਧੀ ਤੁਰਨ ਲੱਗ ਗਈ ਹੁਣ ਤਾਂ। ਮੇਰੇ ਨਾੜ ਚੜ ਗਈ ਮੈਂ ਢੂਹੀ।